ਇਹ ਨਾ ਸਾਡੇ ਕੋਲ ਨਾ ਪਿਛਲੇ ਇਹ 2-3 ਸਾਲਾਂ ਤੋਂ ਜਿਹੜੀ ਇਹ 2010 ਦੇ ਵਿੱਚ ਅਕਾਲੀ ਸਰਕਾਰ ਨੇ ਸਾਨੂੰ ਇਹ ਮਸ਼ੀਨ ਦਿੱਤੀ ਸੀ, ਇਹ ਫਿਰ 2022 ਦੇ ਵਿੱਚ ਖਰਾਬ ਹੋ ਗਈ ਸੀ ਤੇ ਪਿਛਲੇ 3 ਸਾਲਾਂ ਤੋਂ ਸਾਡੇ ਕੋਲ ਮਸ਼ੀਨ ਨਹੀਂ ਹੈਗੀ ਸੀ। ਅਸੀਂ ਗਿੱਦੜਬਾਹਾ ਕਦੀ ਮੁਕਤਸਰ ਤੋਂ ਮਸ਼ੀਨ ਲਿਆਉਂਦੇ ਸੀ। ਇਹ ਜੈਟਿੰਗ ਮਸ਼ੀਨ ਹੈ, ਜਦੋਂ ਕੋਈ ਸੀਵਰ ਬੰਦਿਆਂ ਤੋਂ ਨਾ ਖੁੱਲੇ, ਇਹ ਪ੍ਰੈਸ਼ਰ ਨਾਲ ਸੀਵਰ ਖੋਲ ਦਿੰਦੀ ਹੈ।
ਇੰਨੇ ਸਾਲ
ਧੰਨਵਾਦ ਕਰਦਾ ਸਮੂਹ ਮੈਂਬਰ ਸਾਹਿਬਾਨਾਂ ਦਾ, ਸਾਡੇ ਪ੍ਰਧਾਨ ਸ਼ੁਭਦੀਪ ਸਿੰਘ ਜੀ ਬਿੱਟੂ ਸਾਹਿਬ ਦਾ, ਜਿਹੜੇ ਹਮੇਸ਼ਾ ਹੀ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਅਸੀਂ ਇੱਕ ਮੱਤ ਹੋ ਕੇ ਜਿੱਥੇ ਕਿਤੇ ਸ਼ਹਿਰ ਦੀ ਸਮੱਸਿਆ ਆਉਂਦੀ ਹੈ, ਅਸੀਂ ਇੱਕ ਮੱਤ ਹੋ ਕੇ ਕੰਮ ਕਰਦੇ।
ਹੁਣ ਜਿਹੜੀ ਛੋਟੀ ਮੋਟੀ ਦਿੱਕਤ ਆਇਆ ਕਰੇਗੀ, ਇਹ ਜੈਟਿੰਗ ਮਸ਼ੀਨ ਦੀ ਲੋੜ ਸੀਗੀ, ਉਹ ਠੀਕ ਹੋ ਕੇ ਆ ਗਈ। ਇਸ ਕਰਕੇ ਸਾਰੀ ਨਗਰ ਕੌਂਸਲ ਦੇ ਮੈਂਬਰਾਂ ਦਾ ਧੰਨਵਾਦ ਵੀ ਹੈ ਤੇ ਇਹ ਬਹੁਤ ਵਧੀਆ ਉਪਰਾਲਾ ਹੋਇਆ ਸ਼ਹਿਰ ਵਾਸਤੇ।
ਸਾਂਝਾ ਕੰਮ ਹੈ ਜੀ ਸ਼ਹਿਰ ਦਾ, ਕੋਈ ਇਹ ਕਿਹੜਾ ਕਿਸੇ ਦੀ ਪਰਸਨਲ ਹੈਗੀ ਹੈ ਜੀ। ਇਹ ਤਾਂ ਦੇਖੋ ਲੋਕਾਂ ਨੂੰ ਸ਼ਹਿਰ ਨੂੰ ਹਰਿਆ ਭਰਿਆ ਬਣਾਉਣਾ ਆਪਾਂ ਜੀ ਤੇ ਸਾਫ਼ ਸੁਥਰਾ ਰੱਖਣਾ ਜੀ। ਹਮੇਸ਼ਾ ਚੰਗੇ ਕੰਮ 'ਚ ਅਸੀਂ ਸਾਥ ਦੇਵਾਂਗੇ ਜੀ।
ਇਹ ਨਾ ਸਾਡੇ ਕੋਲ ਨਾ ਪਿਛਲੇ ਇਹ 2-3 ਸਾਲਾਂ ਤੋਂ ਜਿਹੜੀ ਇਹ 2010 ਦੇ ਵਿੱਚ ਅਕਾਲੀ ਸਰਕਾਰ ਨੇ ਸਾਨੂੰ ਇਹ ਮਸ਼ੀਨ ਦਿੱਤੀ ਸੀ, ਇਹ ਫਿਰ 2022 ਦੇ ਵਿੱਚ ਖਰਾਬ ਹੋ ਗਈ ਸੀ ਤੇ ਪਿਛਲੇ 3 ਸਾਲਾਂ ਤੋਂ ਸਾਡੇ ਕੋਲ ਮਸ਼ੀਨ ਨਹੀਂ ਹੈਗੀ ਸੀ।
ਜੀ।
ਅਸੀਂ ਗਿੱਦੜਬਾਹਾ ਕਦੀ ਮੁਕਤਸਰ ਤੋਂ ਮਸ਼ੀਨ ਲਿਆਉਂਦੇ ਸੀ।
ਇਸ ਮਸ਼ੀਨ ਦਾ ਮੇਨ ਕੰਮ ਕੀ ਸੀ?
ਇਹ ਜੈਟਿੰਗ ਮਸ਼ੀਨ ਹੈ, ਜਦੋਂ ਕੋਈ ਸੀਵਰ ਬੰਦਿਆਂ ਤੋਂ ਨਾ ਖੁੱਲੇ, ਇਹ ਪ੍ਰੈਸ਼ਰ ਨਾਲ ਸੀਵਰ ਖੋਲ ਦਿੰਦੀ ਹੈ।
ਇੰਨੇ ਸਾਲ ਮਸ਼ੀਨ ਖਰਾਬ ਹੋ ਰਹੀ ਤੇ ਮਤਲਬ ਉਹਦਾ ਕਾਰਨ ਕੀ ਰਿਹਾ? ਕੋਈ ਇੰਨੇ ਸਾਲ ਕਿਵੇਂ?
ਕਾਰਨ ਪਤਾ ਕਾਰਨ ਕੀ ਹੋਇਆ ਜੀ? ਉਹਦਾ ਕਾਰਨ ਇਹ ਸੀ ਵੀ ਮੰਨ ਲਓ ਅਸੀਂ 2-3 ਵਾਰੀ ਸਾਰੇ ਨਗਰ ਕੌਂਸਲ ਦੇ ਮੈਂਬਰ ਖੜੇ, ਅਸੀਂ ਮਤਾ ਪਾਇਆ ਸੀ, ਉਹ ਮਤਾ ਸਾਡਾ ਪਾਸ ਨਹੀਂ ਹੋਇਆ। ਉਹ ਵੀ ਪਤਾ ਕਿਉਂ ਨਹੀਂ ਪਾਸ ਹੋਇਆ? ਵੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਇਹ ਕਹਿੰਦੀ ਸੀ ਵੀ ਅਸੀਂ ਇਕੱਠੀਆਂ ਮਸ਼ੀਨਾਂ ਦੇਵਾਂਗੇ, ਵੀ ਅਸੀਂ ਤੁਸੀਂ ਵੀ ਕਮੇਟੀਆਂ ਨਹੀਂ ਮੰਨ ਲਓ ਪਾਉਣਗੀਆਂ ਮਤਾ ਵੀ ਐਸ ਕਰਕੇ। ਹੋਰ ਮੈਨੂੰ ਤਾਂ ਇਹ ਵੀ ਪਤਾ ਲੱਗਾ ਸ਼ਾਇਦ ਉਹ ਵੀ ਸਰਕਾਰ ਵੀ ਸ਼ਾਇਦ ਮਸ਼ੀਨ ਮੇਰੇ ਖਿਆਲ ਦੇਊਗੀ, ਜੇ ਮੈਂ ਉਹ ਵੀ ਅਸੀਂ welcome ਕਰਦੇ ਹਾਂ, ਵਧੀਆ ਗੱਲ ਹੈ ਸ਼ਾਇਦ।
ਸਹੀ ਮੈਨੇ ਸ਼ਹਿਰ 'ਚ ਕਿੰਨੀਆਂ ਮਸ਼ੀਨਾਂ ਦੀ ਲੋੜ ਹੈ? ਇਹਦੀ ਐਵਰੇਜ ਚੀਜ਼ਾਂ ਦੀ ਕਿੰਨੇ ਮਸ਼ੀਨਾਂ ਦੀ ਲੋੜ ਰਹਿੰਦੀ ਹੈ ਐਵਰੇਜ ਸ਼ਹਿਰ ਦੇ ਵਿੱਚ?
ਨਹੀਂ, ਵੈਸੇ ਤਾਂ ਜਿਵੇਂ ਮੰਨ ਲਓ ਸ਼ਹਿਰ ਵੱਧ ਰਿਹਾ, ਦੋ ਮਸ਼ੀਨਾਂ ਤਾਂ ਘੱਟੋ ਘੱਟ ਚਾਹੀਦੀਆਂ। ਵੈਸੇ ਜਿਵੇਂ ਹੁਣ ਪਿਛਲੇ 3 ਸਾਲਾਂ ਤੋਂ ਸਾਰੇ ਨਗਰ ਕੌਂਸਲਾਂ ਦਾ ਮੈਂ ਧੰਨਵਾਦ ਕਰਦਾ, ਇਹਨਾਂ ਨੇ ਜਿੰਨੇ ਮਤੇ ਪਾ ਕੇ ਹੁਣ ਇਹਨਾਂ ਦੇ ਸੰਯੋਗ ਨਾਲ ਜਦੋਂ ਮਤਾ ਪਾਇਆ ਅਸੀਂ, ਹੁਣ 30 ਲੱਖ ਦਾ ਟੈਂਡਰ ਸੀ ਤੇ 26 ਲੱਖ ਹੁਣ 67,000 ਰੁਪਇਆ ਲੱਗਿਆ। ਨਵੀਂ ਬਣ ਚੁੱਕੀ ਹੈ, ਕੈਬਨ ਵੀ ਨਵਾਂ ਬਣ ਗਿਆ, ਟੈਂਕ ਵੀ।
ਜਿਹੜੀ ਵੱਡੀ ਮਸ਼ੀਨ ਨਾਲ ਜਿਹੜੀ ਸਾਰੇ ਸ਼ਹਿਰ ਦੀ ਸਫਾਈ ਹੋ ਰਹੀ ਹੈ, ਇੱਕ ਤਰ੍ਹਾਂ ਤੋਂ ਉਹ ਸਫਾਈ ਚੱਲ ਰਹੀ ਹੈ, ਤਾਂ ਫਿਰ ਇਸ ਮਸ਼ੀਨ ਦਾ ਮੇਨ ਕੰਮ ਕੀ ਰਹਿ ਜਾਂਦਾ ਹੈ?
ਹਾਂਜੀ ਹਾਂਜੀ, ਇਹ ਜਦੋਂ ਕੋਈ ਸੀਵਰੇਜ ਬੰਦ ਹੁੰਦਾ, ਫੱਟੀਆਂ ਵੱਜਦੀਆਂ ਨਹੀਂ, ਬੰਦਿਆਂ ਤੋਂ ਖੁੱਲਦੀਆਂ ਨਹੀਂ, ਇਹ ਪ੍ਰੈਸ਼ਰ ਨਾਲ ਮੰਨ ਲਓ ਸੀਵਰ ਖੋਲ ਦਿੰਦੀ ਹੈ। ਹਾਂਜੀ, ਛੋਟੀਆਂ ਗਲੀਆਂ 'ਚ ਵੀ ਚਲੀ ਜਾਂਦੀ ਹੈ, ਹਾਂ
ਸੱਕ ਕਰ ਲੈਂਦੇ ਨਾਲੇ।
ਜਿਵੇਂ ਹੁਣ ਅੱਗੋਂ ਬਾਰਿਸ਼ਾਂ ਦਾ ਮੌਸਮ ਵੀ ਆ ਰਿਹਾ, ਤਾਂ ਹੁਣ ਕਿਸ ਤਰ੍ਹਾਂ ਦੀ ਜਿਹੜੀ ਤਿਆਰੀਆਂ ਨੇ ਮਿਊਨਿਸਪਲ ਕਮੇਟੀ ਵੱਲ ਕੀਤੀਆਂ ਜਾ ਰਹੀਆਂ ਵੀ ਜਿਹੜੇ ਬਾਅਦ ਚ ਹਾਲਾਤ ਉਸ ਤਰ੍ਹਾਂ ਦੇ ਨਾ ਬਣਨ ਜਿਸ ਤਰ੍ਹਾਂ ਦੀ ਸਮੱਸਿਆਵਾਂ ਹਮੇਸ਼ਾ ਸੀਜ਼ਨ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਦੀਆਂ ਨੇ?
ਹਾਂਜੀ। ਸਾਡਾ ਇਹ ਨਗਰ ਇਹ ਜਿਹੜੀ ਮਸ਼ੀਨ ਆ ਨਾ, ਹੁਣ ਅਸੀਂ ਅੱਜ ਸੀਵਰ ਬੋਰਡ ਦੇ ਹਵਾਲੇ ਕਰ ਦਿੱਤੀ ਜਾਊਗੀ। ਸਾਡੀਆਂ ਮੰਨ ਲਓ ਬਰਸਾਤਾਂ ਕਰਕੇ ਪੂਰੀ ਤਿਆਰੀ ਹੈ।
ਤੇ ਮਸ਼ੀਨ ਇਹ ਮੰਨ ਲਓ ਜਿਵੇਂ ਅੱਗੇ ਤਾਂ ਅਸੀਂ ਸਾਰੇ ਹਫਤੇ ਸਿਰਫ ਸਾਨੂੰ 2 ਘੰਟੇ ਗਿੱਦੜਬਾਹਾ ਤੋਂ ਮਸ਼ੀਨ ਆਉਂਦੀ ਸੀ, ਬਾਕੀ ਬੰਦੇ ਖੋਲਦੇ ਸੀ। ਇਸ ਮਸ਼ੀਨ ਆਉਣ ਨਾਲ ਸੀਵਰ ਦਾ ਮੰਨ ਲਓ ਜਿਵੇਂ ਬੰਦ ਹੁੰਦੇ, ਬਹੁਤ ਘੱਟ ਬੰਦ ਹੋਣਗੇ।
ਸਭ ਤੋਂ ਪਹਿਲਾਂ ਤਾਂ ਸਾਰੇ ਨਗਰ ਕੌਂਸਲ ਦੇ ਜਿੰਨੇ ਮੈਂਬਰ ਖੜੇ ਐ, ਸਾਰਿਆਂ ਦਾ ਧੰਨਵਾਦ, ਕਿਉਂਕਿ ਸਾਰੇ ਇਕਜੁੱਟਤਾ ਨਾਲ ਸ਼ਹਿਰ ਦੇ ਵਿਕਾਸ ਦੇ ਕੰਮਾਂ 'ਚ ਅਗਰੇਸਰ ਹੋ ਕੇ ਚੱਲ ਰਹੇ ਨੇ। ਕੋਈ ਵੀ ਸ਼ਹਿਰ ਦੇ ਸਵੱਛ ਬਣਾਉਣ ਵਾਸਤੇ ਕੋਈ ਵੀ ਮਤਾ ਨੂੰ ਪਾਸ ਕਰ ਦਿੰਦੇ ਨੇ, ਕਿਉਂਕਿ ਕੋਈ ਦਿੱਕਤ ਨਹੀਂ, ਕੋਈ ਦੇਰੀ ਨਹੀਂ। ਇਹ 30 ਕੁ ਲੱਖ ਰੁਪਏ ਦੀ ਲਾਗਤ ਨਾਲ ਜਿਹੜੀ ਸਕਸ਼ਨ ਮਸ਼ੀਨ ਹੈ, ਜਿਹਦੀ ਇਹ ਲੋੜ ਸੀਗੀ ਜੈਟਿੰਗ ਮਸ਼ੀਨ ਦੀ, ਜਿਹੜੀ ਛੋਟੀਆਂ ਗਲੀਆਂ 'ਚ, ਭੀੜੀਆਂ ਗਲੀਆਂ 'ਚ ਜਾਂ ਬੰਦ ਹੋਏ ਸੀਵਰੇਜ ਦੀ ਪ੍ਰੋਬਲਮ ਆ ਰਹੀ ਸੀ, ਇਹਦੇ ਨਾਲ 90% ਮਸਲੇ ਜਲਦੀ ਹੱਲ ਹੋ ਜਾਇਆ ਕਰਨਗੇ। ਵੈਸੇ ਪਿਛਲੇ ਦਿਨੀ 2-3 ਮਹੀਨੇ ਪਹਿਲਾਂ 96 ਲੱਖ ਰੁਪਏ ਦੇ ਨਾਲ ਸਾਰੇ ਸ਼ਹਿਰ ਦੀ ਸਫਾਈ ਹੋਈ ਹੈ। ਉਹ ਸਫਾਈ ਹੋਣ ਨਾਲ ਬੜੀ ਰਾਹਤ ਮਿਲੀ ਹੈ ਸ਼ਹਿਰ ਨੂੰ। ਹੁਣ ਜਿਹੜੀ ਛੋਟੀ ਮੋਟੀ ਦਿੱਕਤ ਆਇਆ ਕਰੇਗੀ, ਇਹ ਜੈਟਿੰਗ ਮਸ਼ੀਨ ਦੀ ਲੋੜ ਸੀਗੀ, ਉਹ ਠੀਕ ਹੋ ਕੇ ਆ ਗਈ। ਇਸ ਕਰਕੇ ਸਾਰੀ ਨਗਰ ਕੌਂਸਲ ਦੇ ਮੈਂਬਰਾਂ ਦਾ ਧੰਨਵਾਦ ਵੀ ਹੈ ਤੇ ਇਹ ਬਹੁਤ ਵਧੀਆ ਉਪਰਾਲਾ ਹੋਇਆ ਸ਼ਹਿਰ ਵਾਸਤੇ।
ਇਹ ਨਾ ਜੀ ਕਾਫੀ 3 ਸਾਲਾਂ ਤੋਂ ਅਸੀਂ ਇਹ ਮਤਾ ਪਾਇਆ ਹੋਇਆ ਸੀਗਾ ਜੀ। ਅਸੀਂ ਧੰਨਵਾਦ ਕਰਦੇ ਹਾਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਦਾ, ਉਹਨਾਂ ਨੇ ਮਤਾ ਪਾਸ ਕਰਵਾਇਆ ਤੇ ਉਹ ਰਿਪੇਅਰ ਹੁਣ ਹੋ ਗਈ। ਪੈਸਾ ਤਾਂ ਦੇਖੋ ਨਗਰ ਕੌਂਸਲ ਦਾ ਸਾਰੇ ਸ਼ਹਿਰ ਦਾ ਹੀ ਹੈ ਜੀ, ਸਾਰੇ ਸ਼ਹਿਰ ਨੂੰ ਸਪੁਰਦ ਚੀਜ਼ ਹੈ, ਜ਼ਰੂਰਤ ਬਹੁਤ ਸੀ ਉਹਦੀ। ਤੇ ਇੱਕ ਮੰਤਰੀ ਸਾਹਿਬ ਇੱਕ ਨਵੀਂ ਮਸ਼ੀਨ ਵੀ ਦੇ ਰਹੇ ਆ ਜੀ ਹੋਰ ਆਪਾਂ ਨੂੰ ਸ਼ਹਿਰ ਵਾਸਤੇ ਇੱਕ ਹੋਰ।
ਮਸ਼ੀਨ ਦੀ ਡਿਮਾਂਡ ਵੀ ਕੀਤੀ ਹੈ?
ਕੀਤੀ ਹੈ ਸਰ, ਸਕਿੰਗ ਦੀ ਹੋਰ ਵੀ ਮਸ਼ੀਨਾਂ, ਉਹ ਕਹਿੰਦੇ ਕੋਈ ਕਮੀ ਨਹੀਂ ਜੀ ਕਿਸੇ ਤਰ੍ਹਾਂ ਦੀ ਵੀ ਜੀ, ਕੋਈ ਜਿੰਨੀਆਂ ਮਰਜ਼ੀ ਮਸ਼ੀਨਾਂ, ਸਾਰਾ ਕੁਝ ਅਸੀਂ ਡਿਮਾਂਡਸ ਦੇ ਲਿਖ ਰੱਖੀਆਂ, ਮਿਲ ਜਾਣਗੀਆਂ ਜੀ। ਬਹੁਤ ਵਧੀਆ ਗੱਲ ਹੈ ਜੀ, ਅਸੀਂ ਤਾਂ ਰਹਿੰਦੇ ਹੀ ਇਕੱਠੇ ਆ ਜੀ ਪਹਿਲਾਂ ਹੀ। ਇਹ ਤਾਂ ਬਹੁਤ ਵਧੀਆ, ਇਕੱਠੇ ਹੀ ਰਹਿੰਦੇ, ਇਕੱਠੇ ਚਾਹ ਪੀਣਾ, ਚਾਹ ਤੇ ਬੁਲਾਇਆ ਸੀ, ਆਏ ਹਾਂ ਅਸੀਂ ਸਾਰੇ ਜੀ, ਵਧੀਆ ਸਾਰੇ ਪਾਰਟੀ ਵਾਈਜ਼ ਉੱਪਰ ਉੱਠ ਕੇ ਕੰਮ ਕਰੀਏ।
ਸਾਂਝਾ ਕੰਮ ਹੈ।
ਸਾਂਝਾ ਕੰਮ ਹੈ ਜੀ ਸ਼ਹਿਰ ਦਾ, ਕੋਈ ਇਹ ਕਿਹੜਾ ਕਿਸੇ ਦੀ ਪਰਸਨਲ ਹੈਗੀ ਹੈ ਜੀ ਇਹ ਤਾਂ। ਇਹ ਤਾਂ ਦੇਖੋ ਲੋਕਾਂ ਨੂੰ ਸ਼ਹਿਰ ਨੂੰ ਹਰਿਆ ਭਰਿਆ ਬਣਾਉਣਾ ਆਪਾਂ ਜੀ ਤੇ ਸਾਫ਼ ਸੁਥਰਾ ਰੱਖਣਾ ਜੀ। ਹਮੇਸ਼ਾ ਚੰਗੇ ਕੰਮ 'ਚ ਅਸੀਂ ਸਾਥ ਦੇਵਾਂਗੇ ਜੀ। ਮੰਤਰੀ ਸਾਹਿਬ ਦਾ ਸਪੈਸ਼ਲ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਧੰਨਵਾਦ ਕਰਦਾ ਸਮੂਹ ਮੈਂਬਰ ਸਾਹਿਬਾਨਾਂ ਦਾ, ਸਾਡੇ ਪ੍ਰਧਾਨ ਸ਼ੁਭਦੀਪ ਸਿੰਘ ਜੀ ਬਿੱਟੂ ਸਾਹਿਬ ਦਾ, ਜਿਹੜੇ ਹਮੇਸ਼ਾ ਹੀ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਅਸੀਂ ਇੱਕ ਮੱਤ ਹੋ ਕੇ ਜਿੱਥੇ ਕਿਤੇ ਸ਼ਹਿਰ ਦੀ ਸਮੱਸਿਆ ਆਉਂਦੀ ਹੈ, ਅਸੀਂ ਇੱਕ ਮੱਤ ਹੋ ਕੇ ਕੰਮ ਕਰਦੇ ਹਾਂ। ਔਰ ਅੱਜ ਸਾਨੂੰ ਇਸ ਮਸ਼ੀਨ ਦੀ ਬੜੀ ਲੋੜ ਸੀ। ਸ਼ਹਿਰ ਦੇ ਵਿੱਚ ਜਦੋਂ ਕਿਤੇ ਬਰਸਾਤਾਂ ਦਾ ਮੌਸਮ ਆਉਂਦਾ ਹੈ, ਖਾਸ ਕਰ ਮੇਰੇ ਐਮਸੀ ਸਾਹਿਬਾਨ, ਮੇਰੇ ਵੀਰ ਖੜੇ ਨੇ, ਸਾਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ, ਸਾਨੂੰ ਕਈ ਜਗ੍ਹਾ ਤੇ ਨਮੋਸ਼ੀ ਵੀ ਝੇਲਣੀ ਪੈਂਦੀ ਸੀ। ਪਰ ਅੱਜ ਜਿਹੜਾ ਇਹ ਮਸ਼ੀਨ ਸਾਡੇ ਕੋਲ ਆਈ ਹੈ, 30 ਲੱਖ ਦੀ ਲਾਗਤ ਨਾਲ ਇਹ ਮਸ਼ੀਨ ਸਾਡੇ ਕੋਲ ਆਈ ਹੈ, 26,67,000 ਰੁਪਏ ਦੇ ਨਾਲ, ਜਿਹੜਾ ਲੋਕਾਂ ਦੇ ਹੱਕ ਦਾ ਪੈਸਾ ਸੀ, ਉਹ ਅਸੀਂ ਅੱਜ ਲਾ ਰਹੇ ਹਾਂ ਸ਼ਹਿਰ ਤੇ। ਔਰ ਪੰਜਾਬ ਦੀ ਹੁਕਮਰਾਨ ਸਰਕਾਰ ਜਿਹੜੀ ਹੈ, ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਵੀ ਇੱਕ ਮਸ਼ੀਨ ਸਾਡੇ ਕੋਲ, ਐਮਸੀ ਸਾਹਿਬ ਦੱਸ ਕੇ ਗਏ ਨੇ ਪ੍ਰਧਾਨ ਜੀ, ਵੀ ਇੱਕ ਮਸ਼ੀਨ ਭੈਣ ਜੀ, ਭੈਣ ਬਲਜੀਤ ਕੌਰ ਜੀ ਸਾਨੂੰ ਹੋਰ ਦੇ ਰਹੇ ਨੇ। ਔਰ ਜਦੋਂ ਦੇਣਗੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਦਾ ਵੀ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਸਾਡੀ ਸ਼ਹਿਰ ਦੀ ਮੰਗ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਇਹ ਰੋਜ਼ਮੱਰਾ ਦੀ ਜ਼ਿੰਦਗੀ 'ਚ ਮੁੱਢਲੀ ਜ਼ਰੂਰਤ ਹੈ ਸਾਡੀ। ਔਰ ਸਾਡੇ ਜਿੱਥੇ ਲੋਕ, ਮੇਰੇ ਸਵੀਪਰ ਵੀਰ ਜਿੱਥੇ ਕਿਤੇ ਨਹੀਂ ਪਹੁੰਚ ਕਰ ਸਕਦੇ ਸੀ, ਫੱਟੀਆਂ ਨਹੀਂ ਜਾ ਸਕਦੀਆਂ ਸੀ, ਅਸੀਂ ਉੱਥੇ ਮਸ਼ੀਨ ਦਾ ਇੰਤਜ਼ਾਮ ਕੀਤਾ ਹੈ। ਔਰ ਅਸੀਂ ਉਮੀਦ ਕਰਦੇ ਹਾਂ ਵੀ ਸਰਕਾਰ ਵੱਲੋਂ ਵੀ ਅੱਗਾਂ ਤੋਂ ਸਾਨੂੰ ਜਿਹੜੇ ਸਾਰੇ ਐਮਸੀ ਸਾਹਿਬਾਨਾਂ ਨੂੰ, ਸਾਡੀ ਨਗਰ ਕੌਂਸਲ ਨੂੰ ਸਹਿਯੋਗ ਮਿਲੇਗਾ।